ਇਹ ਦਿਸ ਇਜ਼ ਅ ਮੈਟ੍ਰਿਕਸ ਬੇਸਡ ਆ ਗੱਲ ਕਰ ਰਹੀ ਹੈ ਜੀ ਫਿਰ ਅਸੀਂ ਕਈ ਚੀਜ਼ਾਂ ਸਾਡੀਆਂ ਮਜਬੂਰੀਆਂ ਹੁੰਦੀਆਂ ਨੇ ਹੋ ਸਕਦਾ ਹੈ ਐ ਸ਼੍ਰੀ ਰਾਮ ਜੈ ਸ਼੍ਰੀ ਰਾਮ ਹਰ ਹਰ ਮਾਦੇ ਹਾਲੇ ਸ਼੍ਰੀ ਰਾਮ ਦੇ ਰਾਦੇ ਮਰਸਾ ਬਾਦਸੀ ਉਹ ਨਕਾ ਉਹਦਾ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਆਇਓ ਕਿਉਂਕਿ ਇਹਨਾਂ ਦੇ ਬੇਟੇ ਨੂੰ ਅੱਜ ਸ਼੍ਰੀ ਆ ਦੋ ਦਿਨ ਹੋ ਗਏ ਦੋ ਦਿਨ ਹੋ ਗਏ ਆ ਗੋਲੀਆਂ ਦੇ ਨਾਲ ਸਰੇ ਬਾਜ਼ਾਰ ਦਾ ਉਹ ਮਾਰਮਕਾਇਆ ਸੀਗਾ ਹੁਣ ਪੁਲਿਸ ਦੀ ਵੀ ਦੇਰ ਤੱਕ ਢਿੱਲੀ ਕਰਦੇ ਦੇਖੋ ਜੀ ਅਸੀਂ ਚਾਹੇ ਅਰੋੜਾ ਪਰਿਵਾਰ ਵਾ ਚਾਹੇ ਕੋਈ ਹੋਰ ਆ ਜਿੱਥੇ ਗੋਲੀ ਨਾਲ ਸਾਡੇ ਪੰਜਾਬ ਦੇ ਲੋਕ ਜਾਂ ਭਾਰਤ ਲੋਕ ਛੀਦ ਹੁੰਦੇ ਆ ਚਾਹੇ ਸਾਡੇ ਫੌਜੀ ਜਵਾਨ ਬਾਰਡਰਾਂ ਦੇ ਸ਼ਹੀਦ ਹੁੰਦੇ ਆ ਅਸੀਂ ਉਹਨਾਂ ਦੇ ਘਰ ਘਰ ਜਾਂਦੇ ਆ ਜਿਹੜੀ ਆਰਐਸਐਸ ਦੇ ਕਹ ਕੇ ਉਹਨਾਂ ਨੇ ਮਾਰਿਆ ਵੀ ਆਰਐਸਐਸ ਦੇ ਦੇ ਬੰਦੇ ਆ ਜੀ RSS ਕੋਈ ਜੁਆਇਨ ਕਰਨਾ ਪਾਪ ਨਹੀਂ ਆ ਮੈਂ ਕਹਿੰਨਾ ਕੋਈ ਪਾਰਟੀ ਜੁਆਇਨ ਕਰੋ ਸਾਡਾ ਉਹਦਾ ਕੋਈ ਮਤਲਬ ਨਹੀਂ ਹੈ ਜਿੱਥੇ ਜਿਹਦੀ ਸੋਚ ਆ ਉੱਥੇ ਜਾਓ ਲੇਕਿਨ ਜਿਹੜਾ ਕਿਸੇ ਨੂੰ ਮਾਰਨਾ ਉਹ ਬਹੁਤ ਵੱਡਾ ਪਾਪ ਆ ਜਿਹੜੇ ਸ਼੍ਰੀ ਬਲਦੇਵ अरोड़ा ਜੀ ਨੇ ਪਰਿਵਾਰ ਬਹੁਤ ਸ਼ਰੀਫਾ ਇਮਾਨਦਾਰੀ ਨਾਲ ਚੱਲ ਰਿਹਾ ਆਪਣੇ ਹੋ ਸਕਦਾ ਘਰੋਂ ਪੈਸੇ ਲਾ ਲਾ ਕੇ ਬੜੇ ਬਾਉ ਜੀ ਨੇ ਇਹਨਾਂ ਨੇ ਆਪਣੀ ਸੇਵਾ ਕੀਤੀ ਆ ਲੇਕਿਨ ਮੈਂ ਪੰਜਾਬ ਸਰਕਾਰ ਨੂੰ ਇੱਕ ਬੇਨਤੀ ਕਰਦਾ ਵਾਂ ਅੱਜ ਬਲਦੇਵ ਅਰੋੜਾ ਜੀ ਦਾ ਬੇਟਾ ਨਵੀਨ ਅਰੋੜਾ ਜੀ ਗਏ ਨੇ ਕੱਲ ਨੂੰ ਕੋਈ ਹੋਰ ਜਾਊਗਾ ਪਰਸੋਂ ਕੋਈ ਹੋਰ ਜਾਊਗਾ ਇਹਨਾਂ ਨਾਲ ਸਖਤੀ ਗੈਂਗਸਟਰ ਨੇ ਚਾਹੇ ਖਾਲਸਤਾਨੀ ਨੇ ਚਾਹੇ ਅਤਵਾਦੀ ਨੇ ਇਹਨਾਂ ਨਾਲ ਸਖਤੀ ਇੰਨੀ ਲਿਆਓ ਛਾਤੀ ਦੇ ਵਿੱਚ ਗੋਲੀਆਂ ਮਾਰੋ ਕੋ ਲੱਤਾਂ ਜੀ ਮਾਰਨੀਆਂ ਇਹ ਰੋਜ਼ ਤਰੀਕਾ ਦੇ ਲੈ ਕੇ ਜਾਣਾ ਕਿਉਂਕਿ ਬਾਰ-ਬਾਰ ਪੁਲਿਸ ਦਾ ਵੀ ਟਾਈਮ ਖਰਾਬ ਹੁੰਦਾ ਵਾ ਲਾਇਨ ਆਰਡਰ ਤੋਂ ਮੇਨਟੇਨ ਨਹੀਂ ਹੋ ਰਿਹਾ ਪਰ ਕਿਉਂਕਿ ਜਿਹੜਾ ਇਹਨਾਂ ਦਾ ਮਕਾ ਦੇ ਉਹਨਾਂ ਨੂੰ ਕਿਉਂਕਿ ਜਿਵੇਂ ਨਵੀਨ ਉਹ ਰੋੜੋ ਜਿਹੜਾ ਗੋਲੀਆਂ ਮਾਰੀ ਨੇ ਇਸੇ ਤਰ੍ਹਾਂ ਹੀ ਉਹਨਾਂ ਦੇ ਜਿਹੜੇ ਦੋ ਬੰਦੇ ਆਏ ਆ ਦੋ ਬੰਦੇ ਸੀ ਉਹਨਾਂ ਦੀ ਹਾਂ ਜੀ ਇਸੇ ਤਰ੍ਹਾਂ ਜਿਹੜੇ ਗੋਲੀਆਂ ਨੂੰ ਉਹਨੂੰ ਕੋਟਰ ਕਰ ਦੇਓ ਅਸੀਂ ਪੰਜਾਬ ਪੁਲਿਸ ਨੇ ਹਰ ਸਮੇਂ ਖੜੇ ਆ ਜਿੱਥੇ ਸਾਡੀ ਲੋੜ ਆ ਪੰਜਾਬ ਪੁਲਿਸ ਸਾਡੇ ਨਾਲ ਲੈ ਕੇ ਚੱਲੇ ਸਾਨੂੰ ਗੋਲੀ ਅਸੀਂ ਖਾਵਾਂਗੇ ਜੇ ਉਹ ਸਾਡੇ ਮਾਰਨਗੇ ਪੰਜਾਬ ਪੁਲਿਸ ਲੁਕਾਈ ਤੂੰ ਪਿੱਛੇ ਰੋ ਕੋਈ ਗੱਲ ਅਸੀਂ ਵੀ ਚੀਜ਼ ਹੋਣ ਤਿਆਰ ਆ ਇਹ ਨਹੀਂ ਆ ਅਸੀਂ ਸਵੇਰੇ ਕੀਰਤਨ ਸੁੱਲਾ ਪੜ ਲਈਦਾ ਵਾ ਇੱਕ ਪਰਿਵਾਰ ਨੂੰ ਨੌਕਰੀ ਮਿਲੇ ਇੱਕ ਪਰਿਵਾਰ ਨੂੰ ਸ਼ਹੀਦ ਦਾ ਦਰਜਾ 1 ਕਰੋੜ ਰੁਪਇਆ ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਕਿਉਂਕਿ ਇਹਨਾਂ ਦੇ ਕੋਈ ਅਲਿਗੇਸ਼ਨ ਨਹੀਂ ਹੈਗਾ ਪਰਿਵਾਰ ਦੇ ਬਈਏ ਰੰਜੋਸ਼ਾ ਜੀ ਫੁਲਾਣਾ ਜੀ ਟਮਗਣਾ ਨਹੀਂ ਹੈਗਾ ਇਹ ਵਿਚਾਰੀਏ ਗੁੱਡੀ ਨੂੰ ਇੱਕ ਨੌਕਰੀ ਦਿੱਤੀ ਜਾਵੇ ਕਿਉਂਕਿ ਇੰਨੀ ਜ਼ਿਆਦਾ ਉਮਰ ਨਹੀਂ ਕਿਉਂਕਿ ਨੌਕਰੀ ਦਿੱਤੀ ਜਾ ਸਕਦੀ ਆ ਐਜ ਪਰ ਕੁਆਲੀਫਿਕੇਸ਼ਨ ਦੇ ਹਿਸਾਬ ਨਾਲ ਨੌਕਰੀ ਮਿਲਣੀ ਚਾਹੀਦੀ ਆ ਕਿਉਂਕਿ ਅਸੀਂ ਪੰਜਾਬ ਵਿੱਚ ਕਾਂਗੇ ਆਰਐਸਐਡੀ ਸੋਚ ਆਓ ਘਰ ਘਰ ਲੈ ਕੇ ਜਾਓ ਕੋਕਾ ਫਿਰ ਅਸੀਂ ਦੇਖਦੇ ਆ ਵੀ ਦੋ ਬੰਦੇ ਮਾਰਦੇ ਚਾਰ ਬਾਲ 10 ਮਾਰਦੇ ਕਾਜ ওভার ਜਿੰਨੇ ਹੁਣ ਅਸੀਂ ਸਭ ਤੋਂ ਮੂਰੇ ਖੜਾਂਗੇ ਦਾਸ ਗੁਰਸੇਵ ਸਿੰਘ ਮੰਡ ਸਭ ਤੋਂ ਪਹਿਲਾ ਮੂਰੇ ਖੜੂਗਾ ਕੋਕਾ ਅਸੀਂ ਖਾਲਸਤਾਨੇ ਦੇ ਡਰਨ ਵਾਲੇ ਨਹੀਂ ਅਸੀਂ ਬਾਦ ਪਹਿਲੇ ਲਖਾਇਆ ਖਾਲਸਤਰ ਮਰਦਾਬਾਦ ਅਸੀਂ ਤਾਂ ਰੋਜ ਭੋਗ ਪਾਈਦਾ ਉਹ ਕਹਿੰਦੇ ਤੁਹਾਡਾ ਪੋਣਾ ਅਸੀਂ ਕਹਿੰਦੇ ਤੁਹਾਡਾ ਰੋਜ ਪੋਣਾ ਕਿਉਂਕਿ ਪੰਜਾਬ ਵਿੱਚ ਸਨਾਤਰੀਆਂ ਲਈ ਅਸੀਂ ਕੰਮ ਕਰਦੇ ਆ ਕਿ ਪੂਰੇ ਭਾਰਤ ਵਿੱਚ ਕਰਦੇ ਆ ਸਨਾਤਰੀਆਂ ਲਈ ਕੰਮ ਪੂਰੇ ਹਿੰਦੂ ਪਰਿਵਾਰਾਂ ਲਈ ਕੰਮ ਕਰਦੇ ਪਏ ਆ ਸਾਡੇ ਸਾਧੂ ਸੰਤ ਸਮਾਜ ਸ੍ਰੀ ਹਰਦوار ਤੋਂ ਪੂਰੇ ਕਾਸ਼ੀ ਤੋਂ ਤੇ ਸ੍ਰੀ ਤਿਰਧਾਰਸ਼ਾਤਰੀ ਜੀ ਦੇ ਨਾਜ਼ੀ ਕੰਮ ਕਰਦੇ ਆ ਰਹੇ ਆ ਲੇਕਿਨ ਸਾਨੂੰ ਬਹੁਤ ਬੜਾ ਦੁੱਖ ਆ ਤੋ ਕਈ ਸ੍ਰੀ ਮਹਾਨ ਭਗਵਤ ਜੀ ਦੀ ਜਿਹੜੀ ਸੋਚ ਆ ਬਹੁਤ ਵਧੀਆ ਵਾ ਮੈਂ 10 ਵੀ ਪ੍ਰੋਗਰਾਮ ਸ਼ਮੂਲੀਅਤ ਕੀਤੀ ਹੋਣੀ ਹੈ ਮੈਂਬਰ ਨਹੀਂ ਆ ਮੈਂ ਪਰ ਉਹਨਾਂ ਦੀ ਜਿਹੜੀ ਸੋਚ ਆ ਉੱਥੇ ਜਾ ਕੇ ਦੇਖਿਆ ਬਹੁਤ ਵਧੀਆ ਗੁਰੂ ਗ੍ਰੰਥ ਸਾਹਿਬ ਪ੍ਰਤੀ ਸੋਚ ਵਧੀਆ ਵਾ ਗੁਰੂਆਂ ਬਾਰੇ ਬਹੁਤ ਵਧੀਆ ਸੋਚ ਆ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਇੰਨਾ ਵਧੀਆ ਕੰਮ ਕੀਤਾ ਸਨਾਤਨ ਲਈ ਡਾਂਕਾ ਵਜਾਤਾ ਪੂਰੇ ਵਿਦੇਸ਼ ਦੇਸ਼ ਨਹੀਂ ਵਿਦੇਸ਼ਾਂ ਵਿੱਚ ਆਮੂ ਦਾ ਆਬੀ ਵਿੱਚ ਮੰਦਿਰ ਬਣਾਇਆ ਇਹਨਾਂ ਲੋਕਾਂ ਦੀ ਤਕਲੀਫ ਹੀ ਇਹ ਆ ਵੀ ਸਨਾਤਨ ਧਰਮ ਦਾ ਗਰਾਹ ਵੱਧਾ ਜਾ ਰਿਹਾ ਵੀ ਪੰਜਾਬ ਵਿੱਚ ਹਿੰਦੂਆਂ ਨੂੰ ਡਰਨ ਦੀ ਲੋੜ ਨਹੀਂ ਗੁਰੂ ਸਿਮਰਨ ਸਿੰਘ ਮੰਡ ਪਹਿਲਾਂ ਕੋਣੀ ਖਾਊਗਾ ਮਕਾਬਲਾ ਵੀ ਅਸੀਂ ਕਰਾਂਗੇ ਆ ਸਾਡਾ ਪ੍ਰਵਾਦ ਅਸੀਂ ਪਹਿਲੇ ਕਹਾਂਗੇ ਜੇ ਮਰਗੇ ਸਾਡੇ ਰੋਣਾ ਨਹੀਂ ਹੱਸਿਓ ਕੋਈ ਗੱਲੀ ਦੇਖ ਲਈ ਛੀ ਦੋਵਾਂਗੇ ਲੇਕਿਨ ਘਰ ਘਰ ਅਸੀਂ ਆਰਐਸਵੀ ਮੈਂ ਦੁਆਰਾ ਫੇਰ ਕਹਿਣਾ ਚਾਹਨਾ ਘਰ ਘਰ ਆਰਐਸਵੀ ਦੀ ਸੋਚ ਲੈ ਕੇ ਜਾਵਾਂਗੇ ਕੋਕ ਜੈ ਸ਼੍ਰੀ ਰਾਮ ਵੀ ਕਾਹਾਂਗੇ ਭਗਵਾ ਵੀ ਪੈਨਾਵਾਂਗੇ ਭਾਰਤ ਮਾਤਾ ਜੈ ਵੀ ਕਾਹਾਂਗੇ ਇਸ ਪਰਿਵਾਰ ਦੇ ਜਿੰਨਾ ਦੁੱਖ ਬਣਾਇਆ ਵੇ ਉਹਨਾਂ ਘਟਾ ਸੁੱਖ ਬਣਾਇਆ ਵਾਧਾ ਦੁੱਖ ਬਣਾਇਆ ਘਟਦਾ ਵਾ ਲੇਕਿਨ ਇਹ ਜਿਹੜੇ ਸਿਰਫਰੇ ਲੋਕ ਨੇ ਕੁਝ ਉਚਨਦੇ ਲੋਕ ਨੇ ਜਿਹੜੇ ਪਿਸਤੋਲਾਂ ਦੀ ਲੋਟ ਤੇ ਆ ਕੇ ਬੱਚਿਆਂ ਨੂੰ ਮਾਰਦੇ ਨੇ ਬੱਚੇ ਦਾ ਕੀ ਕਸੂਰ ਆ ਜੀ ਤੂੰ ਸਾਨੂੰ ਮਾਰੋ ਜਣ ਮਾਰਨਾ ਪੰਗਾ ਲਾਓ ਸਾਡੇ ਨਾਲ ਆ ਇਹਨਾਂ ਵਿੱਚ ਅਸ਼ਰੀ ਪਰਿਵਾਰਾਂ ਨਾਲ ਕੀ ਆਪੂਆ ਜੀ ਬੈਠਿਆ ਆ ਬਜਾਰੇ ਨਵੀਨ ਜੀ ਦੀ ਛੋਟੀ ਬੇਟੀ ਵੱਡੀ ਬੇਟੀ ਬੈਠੀ ਆ ਛੋਟਾ ਬੇਟਾ ਵਾ ਨਾਹ ਰੋਣੀ ਬੈਠੀ ਆ ਇਸ ਕਰਕੇ ਮੈਂ ਸਾਰਿਆਂ ਨੂੰ ਅਪੀਲ ਕਰੂੰਗਾ ਫਰੋਜਪੁਰ ਦੇ ਆ ਕਿ ਪੂਰੇ ਪੰਜਾਬ ਦੇ ਨੂੰ ਬਈ ਸ਼ਾਂਤੀ ਬਣਾ ਕੇ ਰੱਖੋ ਪੰਜਾਬ ਪੁਲਿਸ ਨੂੰ ਵੀ ਕਹੂੰਗਾ ਡੀਜੀਪੀ ਸਾਹਿਬ ਸ਼੍ਰੀ ਗੌਰਵ ਜੀ ਆ ਦੇ ਜੀ ਨੂੰ ਇਹਨਾਂ ਦਾ ਮੁਕਾਬਲਾ ਕਰਕੇ ਨੋ ਤਰੰਤ ਇਹਨਾਂ ਨੂੰ ਇਨਸਾਫ ਦਿਵਾਓ ਕਿਉਂਕਿ ਤਾਂ ਕਿ ਜਿਹੜਾ ਆਪ ਲੋਕ ਨੇ ਉਹ ਸੁਰੱਖਿਆ ਨਹੀਂ ਪੰਜਾਬ ਵਿੱਚ ਹਿੰਦੂ ਤਾਂ ਬਿਲਕੁਲ ਸੁਰੱਖਿਆਦ ਨਹੀਂ ਹੈਗਾ ਨਾ ਸਨਾਤ ਨਹੀਂ ਜਿਹੜਾ ਵੀ ਚਾਹੇ ਹਿੰਦੂ ਦੇ ਵਿੱਚ ਸਾਰੇ ਸਨਾਤ ਨਹੀਂ ਆ ਗਏ ਇਸ ਕਰਕੇ ਸਾਨੂੰ ਸੇਫ ਹੋਣ ਦੀ ਲੋੜ ਆ ਭਵੰਤਮਾਨ ਜੀ ਵਾਨ ਦਵਾਨ ਜੀ ਤੁਸੀਂ ਸੀਰ ਜਿੱਤ ਲਈ ਤੁਹਾਨੂੰ ਮੁਬਾਰਕਬਾਦ ਅਰਨਤਾਰ ਸਾਹਿਬ ਦੀ ਲੇਕਿਨ ਸਾਡੇ ਜਿਹੜੇ ਹਤਿਆਮਾ ਹੋ ਰਹੀ ਹੈ ਇਹਦੇ ਬਾਰੇ ਵੀ ਸੋਚੋ ਜਿੰਨਾ ਲੋਕਾਂ ਨੂੰ ਸੁਰੱਖਿਆ ਲੋੜਾ ਸੁਰੱਖਿਆ ਦਿਓ ਨਾ ਕਿ ਖੋਹੋ ਉਹਨਾਂ ਤੋਂ ਧੰਨਵਾਦ ਆਪ ਸੁਪਰੀਮ ਕੋਰਟ ਵਾਲਨੇ ਤਰਨਤੰ ਜੁਨੀਤ ਫੋਰਮ ਵਿੱਚ ਕੀ ਆ ਦੇਣਾ ਤੋਂ ਬਾਅਦ ਅਸੀਂ ਗੈਂਗਸਟਰ ਬਾਤ ਆ ਜਿਹੜੇ ਉਹ ਖਤਮ ਕਰ ਦਿਆਂਗੇ ਔਰ ਕੀ ਲੱਗਦਾ ਕਿ ਫਰੋਸਪਰ ਦੇ ਵਿੱਚ ਜਿਹੜੀ ਘਟਨਾ ਹੋਈ ਆ ਆ ਕੀ ਤੁਸੀਂ ਇਹਨੂੰ ਜੋੜਦੇ ਹੋ ਨਹੀਂ ਨਹੀਂ ਇਹ ਜਿਹੜੇ ਲੋਕਾਂ ਦਾ ਦਿਮਾਗ ਫਿਰਿਆ ਨੇ ਆਰਐਸਐਸ ਦਾ ਮਾੜਾ ਆਰਐਸਐਸ ਦਾ ਮਾੜਾ ਆਰਐਸਐਸ ਨਾਲ ਭਾਜੀ ਕਦੇ ਮਾੜਾ ਨਹੀਂ ਨਾ ਕੋਈ ਪਾਰਟੀ ਮਾੜੀ ਹੁੰਦੀ ਆ ਹਰ ਇੱਕ ਦੇ ਆਪਣੇ ਆਪਣੇ ਵਿਚਾਰ ਨੇ ਅਜੰਡੇ ਆ ਪਾਰਟੀਆਂ ਦੇ ਆਰਐਸਐਸ ਦਾ ਮੇਰੇ ਕੋਲ 100 ਸਾਲ ਦਾ ਹੋਣਾ ਸੀ ਬਣਾ ਕੇ ਹਟੇ ਆ ਫਿਰ ਇਹ ਮੈਂ ਤਾਂ ਇਹ ਕਹਿਣਾ ਵੀ ਕੋਈ ਪਾਰਟੀ ਜੁਆਇਨ ਕਰੋ ਜੇ ਆਰਐਸਐਸ ਨਾਲ ਜਿਹੜਾ ਜੁੜਿਆ ਜੁੜਾ ਕਿਸ ਨੂੰ ਇਹ ਨਾ ਕਹੋ ਵੀ ਦੁਆਰਐਸਐਸ ਨਾਲ ਕਿਉਂ ਜੁੜਿਆ ਹੋਇਆ ਜੁੜਣ ਦਾ ਭਾਈ ਬਹੁਤ ਬਹੁਤ ਬਤਾਈਏ ਤੁਸੀਂ ਆਰਐਸਐਸ ਨਾਲ ਜੁੜੇ ਹੋ ਪਰ ਇਹ ਨਹੀਂ ਆ ਵੀ ਮੈਂ ਕਹਾ ਕਾਂਗਰਸ ਨਾਲ ਕਿਉਂ ਜੁੜਿਆ ਵੀ ਮੈਂ ਕਹਾ ਵੀ ਤੂੰ ਬੀਜੇਪੀ ਨਾਲ ਕਿਉਂ ਹਰ ਇੱਕ ਦਾ ਸਵਾਗਤ ਕਰਨਾ ਚਾਹੀਦਾ ਪੌਣੇ 5 ਸਾਲ ਸਾਨੂੰ ਇਕੱਠੇ ਰਹਿਣਾ ਚਾਹੀਦਾ ਵਾ ਜਦੋਂ 5 ਸਾਲ ਬਾਅਦ ਵੋਟਾਂ ਆਉਣਗੀਆਂ ਦੋ ਤਿੰਨ ਮਿੰਟ ਬਾਅਦ ਅੱਡ ਅੱਡ ਹੋ ਜਾਓ ਭਈ ਮੇਰੀ ਸੋਚ ਭਾਈ ਕਾਂਗਰਸ ਨਾਲ ਮੇਰੀ ਸੋਚ ਭਾਜਪਾ ਨਾਲ ਮੇਰੀ ਆਰਐਸਐਸ ਦੀ ਸੋਚ ਆ ਅੱਡ ਅੱਡ ਹੋ ਜਾਓ ਇਹ ਨਹੀਂ ਹੈ ਭਈ ਭਈ ਆਪਾਂ ਪਹਿਲੇ ਲੜੀ ਜਾਣਾ ਲੜੋਣਾ ਸ਼ਾਂਤੀ ਰੱਖੋ ਆ ਪਰਿਵਾਰ ਤੇ ਲੜਕੀ ਤੇ ਪਿਤਾ ਜੀ ਤੇ ਕੀ ਬੀਤਦੀ ਹੋਗੀ ਉਹ ਭੂਆ ਜੀ ਬੈਠੀਆਂ ਨਾ ਰੋਣੀ ਬੈਠੀਆਂ ਕੀ ਬੀਤਦੀ ਹੋਗੀ ਅਸੀਂ ਜੀਉਂਦਾ ਤਾਂ ਕਰ ਨਹੀਂ ਸਕਦੇ ਅਸੀਂ ਦੁੱਖ ਵੰਡਾ ਸਕਦੇ ਆ ਜਿਉਤੇ ਸਾਡੀ ਲੋੜ ਆ ਸਾਨੂੰ ਲੈ ਚਲੋ ਸਾਡੇ ਗੋਲੀਆਂ ਮਰਵਾ ਦਿਓ ਸਾਨੂੰ ਕੋਈ ਦੁੱਖਤ ਨਹੀਂ ਹੈਗੀ ਅਸੀਂ ਪਰਿਵਾਰ ਨਾਲ ਕਿ ਸਾਰੇ ਪੰਜਾਬ ਨਾਲ ਸਾਰੇ ਭਾਤ ਨਾਲ ਖੜੇ ਆ ਜੈ ਸ਼ਰਮ